ਹਾਂਜੀ ਬਾਈ, ਚੱਲੀ ਜਾਂਦੀ ਹੈ ਮਸ਼ੀਨ ਦੀ repair. ਤੇ ਆਪਣਾ ਆਹ ਗੈਡਰਮ ਦੀ ਸ਼ਾਫਟ ਟੁੱਟ ਗਈ ਤੀ ਜਿਹੜੀ ਆਦੀ ਬੈਲ ਹਾਊਸਿੰਗ ਦੀ, ਉਹ ਪਾਤੀ ਨਵੀਂ। ਆਹ ਦੇਖੋ ਸਣੇ ਕਪਲੀ। ਹੁਣ ਕਰਦੇ ਆ ਫਿੱਟ ਇਹਨੂੰ। ਸ਼ਾਫਟ ਤਾਂ ਹੋ ਗਈ ਫਿੱਟ, ਹੁਣ ਆਹ ਪਾ ਕੇ ਬੈਰਿੰਗ ਤੇ ਆਹ ਕਸਾਂਗੇ, ਫੇਰ ਬੈਲ ਹਾਊਸਿੰਗ ਪੈ ਜੂਗਾ। ਲੈ ਇੱਥੇ ਕਰਦੇ ਆ ਫਿੱਟ ਬਾਈ ਚੜ ਕੇ ਢੋਲ ਤੇ। ਬਾਕੀ ਸਾਰਾ ਓਕੇ ਹੈ। ਇਹ ਸੀਜ਼ਨ 'ਚ ਦਿੱਕਤ ਕਰ ਰਿਹਾ ਸੀ, ਥੋੜੀ ਆਵਾਜ਼ ਕਰਦਾ ਸੀ, ਪਰ ਚਲੋ ਸੀਜ਼ਨ ਲਾ ਗਈ ਸ਼ਾਫਟ ਜੀ, ਟੁੱਟੀ ਉਹ ਨਿਕਲੀ, ਜਾਣੀ ਕਿ ਗੁੱਲੀ ਜੀ ਇਹਦੇ 'ਚ ਫਸੀ ਹੋਈ ਸੀ ਬੈਰਿੰਗ 'ਚ। ਹੁਣ ਨਵੀਂ ਉਹ ਪਾਤੀ, ਸਣੇ ਕਪਲੀ ਨਹੀਂ ਬਦਲਦੀ, ਸੈੱਟ ਹੀ ਪਾਤਾ, ਬੈਰਿੰਗ ਵੀ ਨਵਾਂ, ਸੀਲਾਂ ਸੀਲਾਂ ਸਭ ਕੁਝ ਨਵਾਂ ਹੋ ਗਿਆ ਹੁਣ ਇਹਦਾ।
ਕਰ ਲੈ ਬਾਹਰ ਕੋਟ।
ਲੱਗ ਗਿਆ।
ਉਹ ਪੱਟੀ ਮਰੀ ਲਾਈ ਦੇ ਲੱਗਦੇ ਹੱਥ।
ਲਓ ਜੀ, repair ਚੱਲੀ ਜਾਂਦੀ ਹੈ, ਸਮਾਨ ਹੋਣ ਲੱਗ ਰਿਹਾ ਫਿੱਟ। ਤੁਹਾਨੂੰ ਪਤਾ ਬੈਲ ਹਾਊਸਿੰਗ ਹੋ ਗਿਆ, ਗੈਡਰਮ ਹੋ ਗਿਆ ਤੇ ਅੱਜ ਥ੍ਰੈਸ਼ਰ ਵੀ ਪਾਤਾ ਹੁਣ। ਆਹ ਦੇਖੋ ਥ੍ਰੈਸ਼ਰ ਪੈ ਗਿਆ, ਕਟਰਾਂ ਠੋਕਤੀਆਂ, ਨਟ ਕਸਣੇ ਰਹਿ ਗਏ ਬਸ। ਤੇ ਬਾਸਕਟ ਆਪਾਂ ਐਤਕੀ ਨਵੀਂ ਪਾਤੀ, ਇਹ ਦੂਜੀ ਮਸ਼ੀਨ ਵਾਲੀ ਇੱਕ ਸੀਜ਼ਨ ਲੱਗਿਆ ਹੋਇਆ ਇਹਦਾ, ਇਹ ਨਵੀਂ ਪਈ ਹੈ ਮੋਟੇ ਸਰੀਆਂ ਵਾਲੀ ਇਹ। ਤੇ ਇਧਰੋਂ ਆਹ ਪੁਲੀ ਚਾੜਦੀ ਤਿਆਰ ਰਹਿ ਗਈ ਹੁਣ ਬਸ, ਆਹ ਪੁਲੀ ਚਾੜ ਦਾਂਗੇ, ਥ੍ਰੈਸ਼ਰ ਬੰਨ੍ਹ ਕੇ, ਠੀਕ ਹੈ। ਫਿਰ ਇਹਦਾ ਹੋ ਜੂ ਬਸ, ਐਲੀਵੇਟਰ ਰਹਿ ਜੂ ਟੰਗਣਾ।
ਤੇ ਐਲੀਵੇਟਰ ਟੰਗ ਕੇ ਫਿਰ ਉਸ ਤੋਂ ਬਾਅਦ ਕਲੱਚ ਪਲੇਟ ਖੋਲਾਂਗੇ। ਬਸ ਕੱਲਾ ਕਲੱਚ ਪਲੇਟ ਦਾ ਕੰਮ ਆ, ਬਾਕੀ ਦੇ ਤੇਲ ਤੂਲ ਦੇਖ ਲਾਂਗੇ ਡੈਕਸ਼ਨ ਦੇ। ਥ੍ਰੈਸ਼ਰ ਹੋ ਗਿਆ ਫਿੱਟ, ਕਟਰਾਂ ਠੋਕਤੀਆਂ, ਨਟ ਕਸੇ ਜਾਣਗੇ ਨਾਭਾਂ ਦੇ। ਇੱਥੇ ਪਾਤੇ ਪਟੇ, ਕਿਉਂਕਿ ਨਾਲ ਲੱਗਦੇ ਆਵਾਜ਼ ਨਹੀਂ ਕਰਦੇ। ਇੱਧਰ ਵੀ ਪਟਾ ਪਾਤਾ। ਠੀਕ ਹੈ ਜੀ। ਬਾਸਕਟ ਆ ਮੋਟੇ ਸਰੀਆਂ ਵਾਲੀ ਆ ਬਈ, 6 ਸੁੱਤੇ ਕਿ 5 ਸੁੱਤਿਆਂ ਵਾਲੀ, 104 ਤਾਰਾਂ ਵਾਲੀ ਹੈ। ਆਵਾਜ਼ ਹੀ ਕਾਹਦੀ ਆ?